ਮਹਾਸ਼ਿਵਰਾਤਰੀ ਵਾਸਤੇ ਚੱਲ ਰਹੀ ਸਜਾਵਟ ਦੇ ਵਿੱਚ ਇੱਕ ਟਰੱਕ ਚਾਲਕ ਬਣਿਆ ਵਿਘਨ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਸਵੇਰੇ ਹੀ ਇੱਕ ਟਰੱਕ ਚਾਲਕ ਨੇ ਜੋ ਸਜਾਵਟ ਵਾਸਤੇ ਪਿੱਲਰ ਲਗਾ ਕੇ ਲਾਈਟਾਂ ਲਗਾਈਆਂ ਜਾ ਰਹੀਆਂ ਹਨ, ਉਹਨਾਂ ਦੇ ਵਿੱਚ ਟੱਕਰ ਮਾਰੀ ਅਤੇ ਸਾਰੇ ਹੀ ਪਿੱਲਰ ਸੁੱਟ ਦਿੱਤੇ, ਜਿਸ ਤੋਂ ਬਾਅਦ ਮਹਾਸ਼ਿਵਰਾਤਰੀ ਉਤਸਵ ਕਮੇਟੀ ਦੇ ਮੈਂਬਰਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ ਅਤੇ ਟਰੱਕ ਚਾਲਕ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਕੁਲਜੀਤ, ਕਿਉਂ ਕਰ ਇਲਾਕੇ ਵਾਲੇ ਨੂੰ ਆ ਗਏ ਆ, ਤੁਹਾਨੂੰ ਇਹੀ ਹੈ ਕਿ ਆਪਾਂ ਬੰਦੇ ਉੱਤੇ ਸੱਦੀਏ, ਕੀ ਮਾਮਲਾ ਪੂਰਾ
ਸਰ, ਨਰਾਕੀ ਬੜੀ ਕਿਸਾਨ ਨਹੀਂ, ਮੈਂ ਤੁਹਾਨੂੰ ਦੱਸੋ, ਸਾਨੂੰ ਮੇਰੇ ਸਰ ਕਿਸਾਨ ਦੀ ਮੀਟਿੰਗ ਹੋਈ ਸੀ ਸਰ।
ਜੋ ਪਰ ਬ੍ਰਦਰ, ਮੇਰੀ ਗੱਲ
ਅਸੀਂ ਕਹਿ ਕੇ ਵੀ ਆਏ ਹਾਂ, ਸਾਨੂੰ ਪ੍ਰੋਬਲਮ ਆ ਰਹੀ ਹੈ।
ਪਹਿਲਾਂ ਮੇਰੀ ਇੱਕ ਨਾ ਬੇਨਤੀ ਸੁਣੋ।
ਤਿੰਨ ਸਾਲ ਹੋ ਗਏ ਸਾਨੂੰ।
ਬ੍ਰਦਰ, ਮੇਰੀ ਇੱਕ ਬੇਨਤੀ ਸੁਣੋ, ਦੋ ਮਿੰਟ ਖੜ੍ਹ ਜਾਓ। ਕੱਲ ਇੱਥੇ ਇੱਕ ਬਲਾਈਂਡ ਮਰਡਰ ਹੋਇਆ ਉੱਥੇ ਮੇਨ ਹਾਈਵੇ ਤੇ, ਸਮਝ ਗਏ? ਬਲਾਈਂਡ ਮਰਡਰ ਹੋਇਆ ਉੱਥੇ, ਬੰਦੇ ਨੂੰ ਮਾਰ ਕੇ ਨੂੰ ਅੱਗ ਲਾ ਦਿੱਤੀ, ਸਮਝ ਗਏ ਗੱਲ? ਰਾਤੀ ਆ ਵਰਦੀ ਪਾਈ ਆ, ਵਰਦੀ ਵੀ ਸੌਣ ਲੱਗੇ, ਰਾਤੀ ਇੱਕ ਵਜੇ ਆਏ ਆ, ਸੁਬਾਹ ਤਿੰਨ ਵਜੇ ਦੇ ਉੱਠੇ ਹੋਏ ਆ, ਠੀਕ ਆ ਨਾ? ਇੱਕ ਟੀਮ ਅਬੂਰ ਵੀ।
ਤੁਸੀਂ ਆ ਦੇਖ ਲਓ ਕਿ ਸਾਡੀ ਦੋਆਂ ਤਿੰਨਾਂ ਮਹੀਨਿਆਂ ਦੀ ਮਿਹਨਤ ਆ ਜੀ, ਦਸ ਬਾਰਾਂ ਦਿਨ ਹੋ ਗਏ ਬੰਦਿਆਂ ਨੂੰ ਲੱਗਿਆ ਨੂੰ ਕੰਮ ਕਰਦਿਆਂ ਨੂੰ, ਇੱਕ ਮਿੰਟ ਦੇ ਵਿੱਚ ਉਹਨੇ ਸਾਰਾ ਸਵਾਹ ਕਰ ਦਿੱਤਾ। ਅਸੀਂ ਕਿਹਨੂੰ ਕਹੀਏ, ਕਿਹਦੀ ਜ਼ਿੰਮੇਵਾਰੀ ਆ ਜੀ ਇਹ? ਜਿਹਦਾ ਸਾਡੀ ਜ਼ਿੰਮੇਵਾਰੀ ਆ, ਅਸੀਂ ਆਪ ਬੈਠ ਜਾਂਦੇ ਆ, ਫਿਰ ਸ਼ਹਿਰ ਛੱਡ ਦੇਣ ਬਾਕੀ ਲੋਕ ਵੀ ਸਾਰੇ ਜੋ ਵੀ ਆ। ਤੁਸੀਂ ਦੇਖੋ ਤਾਂ ਸਹੀ ਪਿੱਛੇ ਮਾਹੌਲ ਕੀ ਬਣਿਆ ਪਿਆ ਸਾਰਾ ਹੀ, ਆਹ ਦੇਖ ਲਓ। ਤਿੰਨ ਵਜੇ ਦੇ ਅਸੀਂ ਖੁਦ ਆਪ ਇੱਥੇ ਆ ਕੇ ਖੜੇ ਆ।
ਪ੍ਰਸ਼ਾਸਨ ਦੀ ਪਰਮਿਸ਼ਨ ਵੀ ਲਿੱਤੀ ਹੋਈ ਆ।
ਬਿਲਕੁਲ ਜੀ, ਬਿਲਕੁਲ, ਕਾਫੀ।
ਫਿਰ ਵੀ ਆਹ ਚੀਜ਼ ਸਾਡੇ ਨਾਲ ਹੁੰਦੀ ਪਈ ਹਰ ਵਾਰੀ।
ਕੋਈ ਸਿਕਿਉਰਿਟੀ ਗਾਰਡ ਇੱਥੇ ਉਪਲਬਧ ਹੈ ਨਹੀਂ ਸੀਗਾ ਉਸ ਟਾਈਮ, ਜਦੋਂ ਮੌਕੇ 'ਤੇ ਪਹੁੰਚੇ ਆ, ਸਾਰਾ ਸਾਡਾ ਡੈਕੋਰੇਸ਼ਨ ਖਰਾਬ ਹੋਈ ਹੈ। ਘੱਟੋ ਘੱਟ ਦੋ ਤਿੰਨ ਲੱਖ ਦਾ ਨੁਕਸਾਨ ਦਾ ਹੈ ਸਾਰਾ। ਕੌਣ ਜ਼ਿੰਮੇਵਾਰ ਹੈ ਸਾਰਾ ਇਹਦਾ?
ਦੇਖੋ ਜੀ, ਤੇ ਪੰਦਰਾਂ ਤਰੀਕ ਦੀ ਹੈਗੀ ਸ਼ਿਵਰਾਤਰੀ ਹੈਗੀ ਆ, ਅੱਜ ਬਾਰਾਂ ਤਰੀਕ ਹੋ ਗਈ। ਦੱਸੋ ਅਸੀਂ ਕੀ ਦਿਖਾਵਾਂਗੇ ਲੋਕਾਂ ਨੂੰ? ਜਿਨ੍ਹਾਂ ਕੋਲ ਅਸੀਂ ਸ਼ਹਿਰ ਚੋਂ ਪੈਸਾ ਲੈ ਰਹੇ ਹਾਂ, ਅਸੀਂ ਕੀ ਦਿਖਾਵਾਂਗੇ ਲੋਕਾਂ ਨੂੰ? ਲੋਕੀ ਕਹਿਣਗੇ ਤੁਸੀਂ ਤੁਹਾਡੀ ਸਿਕਿਉਰਿਟੀ ਕਿੱਥੇ ਆ? ਹੁਣ ਅਸੀਂ ਆਪ ਥੋੜੀ ਨਾ ਸਿਕਿਉਰਿਟੀ ਬਣ ਕੇ ਖੜੇ ਹੋਣਾ ਇੱਥੇ। ਅਸੀਂ ਤਾਂ ਦੇਖੋ ਕੰਮ ਘਰ ਆ ਸਕਦੇ ਆ।
ਸਾਰੇ ਹਿੰਦੂਆਂ ਨੂੰ ਆਹੀ
ਸਰ, ਇੱਕ ਨਾ ਇਹ ਕੰਮ ਰਾਤ ਨੂੰ ਚੱਲਦਾ ਪਿਆ ਵਾ, ਦਿਨੇ ਤੱਕ ਬਿਲਕੁਲ ਕੰਮ ਹੀ ਨਹੀਂ ਹੁੰਦਾ ਪਿਆ ਟ੍ਰੈਫਿਕ ਕਰਕੇ। ਐਡਾ ਵੱਡਾ ਪ੍ਰੋਜੈਕਟ ਆ, ਐਡੀ ਵੱਡੀ ਡੈਕੋਰੇਸ਼ਨ ਹੋਈ ਹੋਈ, ਇਹਨੂੰ ਟਾਈਮ ਤਾਂ ਲੱਗਦਾ ਇਸ ਚੀਜ਼ ਨੂੰ। ਔਰ ਕਿੱਦਾਂ ਮੈਨੇਜ ਕਰੀਏ ਹੁਣ, ਸਾਡੇ ਕੋਲ ਕੀ ਹੱਲ ਆ?
ਇਹ ਤਾਂ ਪ੍ਰਸ਼ਾਸਨ ਦੀ ਰਾਖੀ ਆ।
ਹਾਂਜੀ ਖਾਨ ਸਾਹਿਬ, ਇਹ ਪਹਿਲੇ ਦੱਸੋ ਇਲਾਕਾ ਕਿਹੜਾ ਵਾ ਇਹ ਵਾਲਾ?
ਇਲਾਕਾ ਸਬਜ਼ੀ ਮੰਡੀ, ਆਪਣੇ ਪੋਸਟ ਆਫਿਸ ਰੋਡ।
ਅੱਛਾ, ਤੁਹਾਡੀ ਇਸ ਸੰਬੰਧੀ ਡੀਐਸਪੀ ਨਾਲ, ਐਸਡੀਐਮ ਨਾਲ ਮੀਟਿੰਗ ਹੋ ਚੁੱਕੀ ਆ?
ਸਾਡੀ ਸਾਰਿਆਂ ਨਾਲ ਮੀਟਿੰਗ ਹੋਈ ਹੈ।
ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਕੋਈ ਪ੍ਰਬੰਧ ਕੀਤੇ ਆਪਣੇ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਹੈ ਹੀ ਨਹੀਂ, ਬਿਲਕੁਲ ਹੀ ਨਹੀਂ। ਉਹ ਪ੍ਰਬੰਧ ਹੀ ਨਹੀਂ ਕਿਸੇ ਦਾ ਕੋਈ।
ਪ੍ਰਬੰਧ ਹੁੰਦੇ ਤਾਂ ਹੁੰਦਾ।
ਰਿਸਪੌਂਸ ਨਹੀਂ ਮਿਲਿਆ ਸਾਨੂੰ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਇਸ ਸੰਬੰਧੀ?
ਸਟੈਪ ਇੱਦਾਂ ਹੈ, ਦੇਖੋ, ਦਿਨ ਤਾਂ ਆਪਣੇ ਸਿਰ ਦੋ ਹੀ ਹੈ। ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ, ਜੋ ਸਾਡੇ ਨੁਕਸਾਨ ਹੋਇਆ ਸਾਨੂੰ ਨੁਕਸਾਨ ਮਿਲੇ,
ਰਸਤਾ ਸਾਰਾ ਬੰਦ ਕੀਤਾ ਜਾਵੇ।
ਰਸਤਾ ਪੂਰਾ ਰਸਤਾ ਟੋਟਲ ਬੰਦ ਕੀਤਾ ਜਾਵੇ।
ਟੋਟਲੀ ਜਿਹੜਾ ਕਿ ਤਾਂ ਕਿ ਸਾਨੂੰ ਕੰਮ ਕਰਨ ਦਾ ਟਾਈਮ ਮਿਲ ਸਕੇ। ਹੁਣ ਅਸੀਂ ਇਹੀ ਆ ਕਿ ਜਿੰਨੇ ਸਾਡੀ ਮੈਂਬਰ ਆ, ਟੀਮ ਆ, ਨਾਲ ਲੱਗੂਗੀ ਸਾਰੀ, ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ ਹੁਣ ਅਸੀਂ ਸਾਰੇ ਇਲਾਕੇ ਇਹ।
ਸਾਡੀ ਮੈਂਬਰ ਟੀਮ ਨਾਲ ਲੱਗੂਗੀ।
ਠੀਕ।